ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਅੰਧ ਭਗਤ, ਅੰਧੇ ਅੰਨੇ ਭਗਤ ਨੇ ਜਿਹੜੇ ਪ੍ਰਜਾਤੀ ਦੇ, ਜਿਹੜੇ ਉਹਨਾਂ ਦੇ ਤਥਾ ਕਥਿਤ ਵੈਕਸੀਨ ਮੈਨ ਸੀਗੇ, ਵੈਕਸੀਨ ਜਿਨ੍ਹਾਂ ਨੇ ਕਰੋਨਾ ਦੀ ਵੈਕਸੀਨ ਲਵਾਈ ਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹ ਅੱਜ ਪੂਰੇ ਤਰੀਕੇ ਨਾਲ ਬੇਨਕਾਬ ਹੋ ਚੁੱਕੇ ਨੇ। ਵੈਕਸੀਨ ਲਾਉਣ ਤੋਂ ਬਾਅਦ ਜਿਹੜੀਆਂ ਅਚਾਨਕ ਮੌਤਾਂ ਹੁੰਦੀਆਂ ਨੇ, ਜਿਹੜੀਆਂ ਅਚਾਨਕ ਮੌਤਾਂ ਨੇ ਇਹ ਦੇਸ਼ ਦੇ ਨਾਗਰਿਕਾਂ ਨੂੰ ਚਿੰਤਾ ਵਿੱਚ ਪਾਇਆ ਹੋਇਆ ਸੀ ਉਹ ਕਿ ਵੈਕਸੀਨ ਦੇ ਵਿੱਚ ਤਾਂ ਨਹੀਂ ਕੋਈ ਅਜਿਹੇ ਕੀਟਾਣੂ ਹੈਗੇ ਜਿਨ੍ਹਾਂ ਦੇ ਨਾਲ ਕਿਸੇ ਨੂੰ ਹਾਰਟ ਅਟੈਕ, ਕਿਸੇ ਨੂੰ ਬ੍ਰੇਨ ਅਟੈਕ, ਕਿਸੇ ਨੂੰ ਸਟ੍ਰੋਕ ਆ ਰਿਹਾ, ਕਿਸੇ ਦੇ ਪਲੇਟਲੈਟ ਸੈੱਲਜ਼ ਘਟ ਰਹੇ ਨੇ, ਕਿਸੇ ਨੂੰ ਟਾਈਫਾਇਡ ਹੋ ਗਿਆ, ਜੋ ਇਸ ਤਰੀਕੇ ਨਾਲ ਮੌਤਾਂ ਹੋ ਰਹੀਆਂ ਨੇ, ਕੀ ਇਹ ਵੈਕਸੀਨ ਨਾਲ ਤਾਂ ਨਹੀਂ ਹੋ ਰਹੀਆਂ? ਸਾਰੇ ਲੋਕਾਂ ਦਾ ਇਹ ਡਾਊਟ ਸੀ। ਤੁਹਾਡਾ ਸ਼ੱਕ ਲੋਕੋ ਇਹ ਪੂਰਾ ਹੋ ਚੁੱਕਿਆ ਗਾ। ਇਹ ਤੁਹਾਡਾ ਸ਼ੱਕ ਆ ਜਿਹੜਾ ਕੰਪਨੀ ਨੇ ਅਸੈਪਟ ਕਰ ਲਿਆ ਇਹ ਤੁਹਾਡਾ ਡਾਊਟ। ਬ੍ਰਿਟੇਨ ਦੀ ਕੰਪਨੀ ਹੈ ਐਸਟਰਾਜੈਨਿਕਾ, ਐਸਟਰਾਜੈਨਿਕਾ ਕੰਪਨੀ ਆ। ਇਹ ਕੰਪਨੀ ਨੇ ਯੂਕੇ ਦੀ ਹਾਈ ਕੋਰਟ ਦੇ ਵਿੱਚ ਲਿਖਤ ਕਬੂਲਨਾਮਾ ਕਰ ਲਿਆ, ਲਿਖਤ ਕਬੂਲਨਾਮਾ ਕਰ ਲਿਆ ਇੱਕ ਐਫੀਡੈਵਿਟ ਦੇ ਕੇ। ਇਹਨਾਂ ਨੇ ਕਿਹਾਗਾ, ਇਹ ਕੰਪਨੀ ਨੇ ਜਿਹੜੀ ਐਸਟਰਾਜੈਨਿਕਾ ਕੰਪਨੀ ਆ, ਇਹਨੇ ਲਿਖਤ ਦੇ ਵਿੱਚ ਐਫੀਡੈਵਿਟ ਦੇ ਕੇ ਕਿਹਾ ਕਿ ਜਿਹੜੀ ਇਹ ਵੈਕਸੀਨ ਆ, ਕੋਵੀਸ਼ੀਲਡ ਜਿਹੜੀ ਵੈਕਸੀਨ ਆ, ਇਹਦੇ ਨਾਲ DTS ਵਰਗੀ ਦੁਰਲੱਭ ਬਿਮਾਰੀ ਹੋ ਸਕਦੀ ਆ। DTS ਮਤਲਬ ਖੂਨ ਦਾ ਜੰਮਣਾ, ਖੂਨ ਦੇ ਧੱਬੇ ਜੰਮਣਾ, ਖੂਨ ਦੇ ਕਲਾਊਡਸ ਬਣ ਜਾਣਾ DTS ਦਾ ਮਤਲਬ ਹੁੰਦਾ। ਹੁਣ ਅਚਾਨਕ ਹੀ ਨਹੀਂ ਬਹੁਤ ਮੌਤਾਂ ਹੋ ਰਹੀਆਂ ਵੀ ਬੰਦਾ ਰਾਤ ਨੂੰ ਪਿਆ ਤੀ ਆਰਾਮ ਨਾਲ, ਉਹ ਤਾਂ ਤੜਕੇ ਉੱਠਿਆ ਹੀ ਨਹੀਂ। ਉਹ ਸਿੱਧਾ ਇਹ ਕੋਵੀਸ਼ੀਲਡ ਦੇ ਇਫੈਕਟ ਨੇ, ਜਿਹੜੀ ਤੁਹਾਡੇ ਕਰੋਨਾ ਦੇ ਟੀਕੇ ਠੋਕੇ ਗਏ ਨੇ, ਇਹ ਉਹਦੇ ਇਫੈਕਟ ਨੇ। ਖੂਨ ਦੇ ਵਿੱਚ ਕਲਾਊਟ ਦਿਮਾਗ ਵਿੱਚ ਜੰਮ ਜਾਣ ਤਾਂ ਬ੍ਰੇਨ ਸਟ੍ਰੋਕ ਹੋ ਜਾਂਦਾ, ਦਿਲ ਵਿੱਚ ਜੰਮ ਜੇ ਹਾਰਟ ਅਟੈਕ ਹੋ ਜਾਂਦਾ। ਇਹਦੇ ਨਾਲ ਪਲੇਟਲੈਟ ਸੈੱਲਜ਼ ਵੀ ਘਟ ਜਾਂਦੇ ਨੇ। ਇਹਦੇ ਨਾਲ ਲੋਕਾਂ ਦੀਆਂ ਲੱਤਾਂ ਦੁਖਣ ਦੀਆਂ ਬਿਮਾਰੀਆਂ ਇਸੇ ਕੋਵੀਸ਼ੀਲਡ ਮੈਡੀਸਨ ਜਿਹੜੇ ਟੀਕੇ ਆਪਣੇ ਗੱਡੇ ਨੇ ਉਹਦੇ ਨਾਲ ਪ੍ਰੋਬਲਮ ਆ ਰਹੀਆਂ ਨੇ। ਪਲੇਟਲੈਟ ਡਾਊਨ ਦੀਆਂ ਖਬਰਾਂ ਆਉਂਦੀਆਂ ਨੇ, ਹੋਰ ਅੰਗਾਂ ਵਿੱਚ ਜੰਮ ਜਾਣ ਤਾਂ ਹੋਰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਹੋ ਜਾਂਦੀਆਂ ਨੇ। ਇਹਨੂੰ ਕਹਿੰਦੇ ਆਂਗੇ ਆਪਾਂ DTS। ਇਹ ਕੰਪਨੀ ਬੇਨਕਾਬ ਹੋ ਚੁੱਕੀ ਹੈਗੀ। ਇਹ ਇੰਗਲੈਂਡ ਦੀ ਕੰਪਨੀ ਹੈ ਐਸਟਰਾਜੈਨਿਕਾ। ਉਹਨੇ ਬਕਾਇਦਾ ਤੌਰ ਤੇ ਐਫੀਡੈਵਿਟ ਦੇ ਕੇ ਉੱਥੇ ਕਬੂਲ ਕਰ ਲਿਆ ਕਿ ਸਾਡੀ ਦਵਾਈ ਦੇ ਸਾਈਡ ਇਫੈਕਟ ਨੇ ਇਹ। ਐਸਟਰਾਜੈਨਿਕਾ ਨੇ ਇਹ ਵੈਕਸੀਨ ਦਾ ਨਿਰਮਾਣ ਆਕਸਫੋਰਡ ਯੂਨੀਵਰਸਿਟੀ ਨਾਲ ਖੋਜ ਕਰਕੇ ਕੀਤਾ ਸੀ, ਆਕਸਫੋਰਡ ਦੇ ਨਾਲ ਖੋਜ ਕਰਕੇ ਯੂਕੇ ਦੇ ਵਿੱਚ। ਇਹ ਸਰਕਾਰ ਦਾ ਝੂਠ ਵੀ ਮੈਂ ਦੱਸੂਗਾ ਕਿੱਡਾ ਝੂਠ ਬੋਲਿਆ ਵੀ ਭਾਰਤ ਨੇ ਵੈਕਸੀਨ ਬਣਾਈ ਆ। ਭਾਰਤ ਨੇ ਵੈਕਸੀਨ ਥੋੜ੍ਹਾ ਬਣਾਈ ਆ, ਇਹ ਤਾਂ ਯੂਕੇ ਦੇ ਵਿੱਚ ਵੈਕਸੀਨ ਬਣੀ ਸੀ ਜਿਹਦਾ ਨਾਮ ਸੀਗਾ ਐਸਟਰਾਜੈਨਿਕਾ, ਇਹਦਾ ਨਾਮ ਸੀਗਾ ਐਸਟਰਾਜੈਨਿਕਾ। ਇਹ ਵੈਕਸੀਨ ਨੂੰ ਭਾਰਤ ਵਿੱਚ Serum Institute of India ਨੇ ਭਾਰਤ ਵਿੱਚ ਲਿਆਂਦਾ ਇਹਨੂੰ। ਇਹ ਕੰਪਨੀ ਤੋਂ ਲਾਇਸੈਂਸ ਲਿਆ ਗਿਆ, ਮੋਦੀ ਸਰਕਾਰ ਤੋਂ ਮੋਟਾ ਲੋਨ ਲਿਆ ਗਿਆ ਤੇ ਬਦਲੇ ਵਿੱਚ ਦੇਸ਼ ਦੀ ਜਨਤਾ ਦੇ ਨਾਲ ਖਿਲਵਾੜ ਕੀਤਾ ਗਿਆ, ਇੱਕ ਗਲਤ ਦਵਾਈ ਦੇ ਇੰਜੈਕਸ਼ਨ ਲਾਏ ਗਏ। ਜਿਹੜੀ ਕੋਵੀਸ਼ੀਲਡ ਹੈ, ਉਹ ਵੈਕਸੀਨ ਨੂੰ ਜਿਹੜੀ ਐਸਟਰਾਜ਼ੈਨੇਕਾ, ਉਹਦਾ ਭਾਰਤ ਦੇ ਵਿੱਚ ਕੋਲੋਬਰੇਸ਼ਨ ਕਰਕੇ ਉਹਨੂੰ ਕੋਵੀਸ਼ੀਲਡ ਨਾਂ ਦਿੱਤਾ ਗਿਆ। ਤੁਸੀਂ ਮੇਰਾ ਬੋਲਣ ਤੋਂ ਤੁਹਾਨੂੰ ਲੱਗਦਾ ਹੋਊਗਾ ਵੀ ਲਗਭਗ ਕੋਵੀਸ਼ੀਲਡ ਦੇ ਟੀਕੇ ਹੀ ਸਾਰੇ ਲੋਕਾਂ ਨੇ ਲਵਾਏ ਨੇ। ਮਜਬੂਰੀ ਵਿੱਚ ਲੋਕਾਂ ਨੂੰ ਟੀਕੇ ਲਵਾਉਣੇ ਪਏ। ਅੱਜ ਹੁਣ ਅਚਾਨਕ ਮੌਤਾਂ ਹੋ ਰਹੀਆਂ ਨੇ, ਇੰਨੀਆਂ ਮੌਤਾਂ ਹੋ ਰਹੀਆਂ ਨੇ ਕਿ ਦੇਸ਼ ਨੂੰ ਝੰਜੋੜ ਕੇ ਰੱਖਤਾ। ਨੌਜਵਾਨ ਮੁੰਡੇ ਜਿਹੜੇ ਇੱਥੋਂ ਜਾਂਦੇ ਨੇ, ਇੱਥੋਂ ਕੈਨੇਡਾ ਗਿਆ ਬੱਚਾ, ਉਹਦੀ ਦੂਜੇ ਦਿਨ ਮੌਤ ਹੋ ਜਾਂਦੀ ਆ। ਦੱਸੋ 2 ਦਿਨਾਂ 'ਚ ਉਹਨੇ ਕੀ ਕਰ ਲਿਆ? ਇੱਥੇ ਭਾਰਤ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਨੇ ਵੀ ਨੌਜਵਾਨ ਬੱਚਾ ਸੀ, ਸੁੱਤਾ ਪਿਆ ਸੁੱਤਾ ਹੀ ਰਹਿ ਗਿਆ, ਰਾਤ ਦਾ ਚੰਗਾ ਭਲਾ ਪਿਆ ਸੀ। ਆਪਾਂ ਗੱਲਬਾਤ ਕਰਦੇ ਹਾਂ। ਇਹ ਸਭ ਇਹ ਦਵਾਈ ਜਿਹੜੀ ਕੋਵੀਸ਼ੀਲਡ ਲਾਈ ਗਈ, ਇਹ ਦਵਾਈ ਨੇ ਝੰਜੋੜ ਕੇ ਰੱਖਤਾ ਲੋਕਾਂ ਨੂੰ। ਜੋ ਲੋਕਾਂ ਦੇ ਮਨਾਂ ਵਿੱਚ ਵਿਚਾਰ ਆ ਰਹੇ ਸੀ ਕਿ ਵੈਕਸੀਨ ਹੀ ਤਾਂ ਨਹੀਂ ਕਿਤੇ ਕੋਈ ਗੜਬੜੀ ਕਰ ਰਹੀ, ਉਹ ਸੱਚ ਨਿਕਲਿਆ। ਸੀਰਮ ਇੰਸਟੀਚਿਊਟ ਆਫ ਇੰਡੀਆ, ਜਿਹੜਾ ਸੀਰਮ ਇੰਸਟੀਚਿਊਟ ਆਫ ਇੰਡੀਆ ਜਿਹਦੇ ਨਾਲ ਰਲ ਕੇ ਮੋਦੀ ਸਾਹਿਬ ਨੇ ਸਾਰਾ ਇਹ ਖੇਡ ਖੇਡਿਆ, ਉਹਨੂੰ ਤੁਸੀਂ ਉਹ ਦਿਨ ਜਿਹੜੇ ਉਦੋਂ ਸੀ ਉਹ ਯਾਦ ਕਰੋ। ਉਹਨਾਂ ਦਿਨਾਂ ਵਿੱਚ ਇਹਨਾਂ ਦਾ ਮਾਲਕ ਹੈ ਜਿਹੜਾ ਪੂਨਾਵਾਲਾ ਜੀ, ਉਹ ਮੋਦੀ ਜੀ ਨੂੰ ਵਿਅਕਤੀਗਤ ਤੌਰ 'ਤੇ ਮਿਲੇ ਸੀ ਅਤੇ ਮੀਟਿੰਗ ਕੀਤੀ ਸੀ। ਮੀਟਿੰਗ ਕਰਨ ਤੋਂ ਬਾਅਦ ਮੋਦੀ ਜੀ ਨੇ ਐਲਾਨ ਕਰ ਦਿੱਤਾ ਅਤੇ ਵੱਡੇ ਪੱਧਰ 'ਤੇ ਜਿਹੜਾ ਉਹਨਾਂ ਦਾ ਪੂਨਾਵਾਲਾ ਨੂੰ ਲੋਨ ਹੈਗਾ, ਜਿਹੜਾ ਲੋਨ ਪੈਕੇਜ ਦੇ ਦਿੱਤਾ। ਇਹ ਯੂਕੇ ਤੋਂ ਲਾਇਸੈਂਸ ਲੈ ਕੇ ਆਉਂਦੇ ਨੇ ਐਸਟਰਾਜ਼ੈਨੇਕਾ, ਉਹਨਾਂ ਦੇ ਨਾਲ ਡੀਲ ਕਰਦੇ ਨੇ। ਫਾਰਮੂਲਾ ਉਸੇ ਫਾਰਮੂਲਾ ਦੇ ਹਿਸਾਬ ਨਾਲ ਵੈਕਸੀਨ ਤਿਆਰ ਕੀਤੀ ਜਾਂਦੀ ਆ, ਯੂਕੇ ਵਾਲੇ ਫਾਰਮੂਲੇ ਦੇ ਨਾਲ, ਉਸੇ ਫਾਰਮੂਲੇ ਨਾਲ ਵੈਕਸੀਨ ਤਿਆਰ ਕੀਤੀ ਜਾਂਦੀ ਆ। ਉਹਦਾ ਨਾਂ ਬਦਲ ਕੇ ਸਿਰਫ ਕੋਵੀਸ਼ੀਲਡ ਕੀਤਾ ਜਾਂਦਾ ਗਾ। ਝੂਠ ਬੋਲਦੇ ਨੇ ਕਿ ਇਹ ਵੀ ਅਸੀਂ ਭਾਰਤ ਦੇ ਵਿੱਚ ਖੋਜ ਕੀਤੀ ਆ। ਭਾਰਤ ਨੂੰ ਸਿਰਫ ਪ੍ਰਯੋਗਸ਼ਾਲਾ ਬਣਾਇਆ ਗਿਆ। ਮੈਂ ਪਹਿਲਾਂ ਵੀ ਕਹਿਣਾ ਹੁੰਦਾ ਵੀ ਭਾਰਤ ਇੱਕ ਪ੍ਰਯੋਗਸ਼ਾਲਾ, ਜਦੋਂ ਕੋਈ ਨਵੀਂ ਦਵਾਈ ਬਣਦੀ ਆ ਤਾਂ ਭਾਰਤ ਵਰਗੇ ਗਰੀਬ ਦੇਸ਼ਾਂ ਦੇ ਵਿੱਚ ਉਹਦਾ ਪ੍ਰਯੋਗ ਕੀਤਾ ਜਾਂਦਾ। ਉਹ ਦਵਾਈ ਦਾ ਐਸਟਰਾਜ਼ੈਨੇਕਾ ਨੇ ਭਾਰਤ ਦੇ ਵਿੱਚ ਕੋਵੀਸ਼ੀਲਡ ਦੇ ਨਾਲ ਮਿਲ ਕੇ ਉਹ ਦਵਾਈ ਦਾ ਆਪਦਾ ਇੱਥੇ ਤਜਰਬਾ ਕੀਤਾ ਭਾਰਤ ਦੇ ਲੋਕਾਂ ਨੂੰ ਮਾਰਨ ਦੀ ਖਾਤਰ। ਪ੍ਰਧਾਨ ਮੰਤਰੀ ਮੋਦੀ ਜੀ ਨਾਲ ਰਲੇ ਹੋਏ ਸੀ, ਜਿਨ੍ਹਾਂ ਨੇ ਇਹ ਦਵਾਈ ਦੀ ਬਕਾਇਦਾ ਤੌਰ 'ਤੇ ਉਹਨਾਂ ਨੇ ਇਹ ਦਵਾਈ ਦਾ ਪ੍ਰਚਾਰ ਕੀਤਾ, ਵੱਡੇ ਵੱਡੇ ਬੋਰਡ ਲਾ ਕੇ ਪ੍ਰਚਾਰ ਕੀਤਾ ਗਿਆ। ਝੂਠ ਬੋਲਦੇ ਨੇ ਗਏ। ਇਹਨਾਂ ਨੇ ਸਿਰਫ ਪ੍ਰੋਡਕਸ਼ਨ ਕੀਤੀ ਆ, ਉਤਪਾਦਨ ਕੀਤਾ, ਫਾਰਮੂਲਾ ਕਿਸੇ ਹੋਰ ਦਾ ਸੀ। ਇਹ ਤਾਂ ਪੱਕਾ ਹੀ ਆ ਨਾ ਕਿ ਐਸਟਰਾਜ਼ੈਨੇਕਾ ਜੋ ਗੱਲ ਅੱਜ ਕੋਰਟ ਵਿੱਚ ਕਬੂਲ ਕੀਤੀ ਆ ਉਹਨਾਂ ਨੇ, ਐਸਟਰਾਜ਼ੈਨੇਕਾ ਨੇ ਇਹ ਗੱਲ ਇਹਨਾਂ ਨੂੰ ਵੀ ਦੱਸੀ ਹੋਵੇਗੀ, ਪੂਨਾਵਾਲਾ ਨੂੰ ਵੀ ਦੱਸੀ ਹੋਵੇਗੀ, ਜਿਹੜਾ ਫਾਰਮੂਲਾ ਲੈ ਕੇ ਉਹਨੂੰ ਦੱਸ, ਕਿਉਂਕਿ ਜਿਹੜੀਆਂ ਅੰਗਰੇਜ਼ੀ ਦਵਾਈਆਂ ਆਉਂਦੀਆਂ ਨੇ ਉਹਨਾਂ ਦੇ ਸਾਈਡ ਇਫੈਕਟ ਪਹਿਲਾਂ ਦੱਸੇ ਜਾਂਦੇ ਨੇ, ਉਹ ਬਕਾਇਦਾ ਤੌਰ 'ਤੇ ਦੱਸਿਆ ਹੋਵੇਗਾ, ਸਾਈਡ ਇਫੈਕਟ ਦੀ ਜਾਣਕਾਰੀ ਦਿੱਤੀ ਹੋਵੇਗੀ। ਜਦੋਂ ਲਾਇਸੈਂਸ ਡਿਸਟਰੀਬਿਊਟ ਕੀਤੇ ਜਾਂਦੇ ਨੇ, ਜੋ ਇਹੋ ਜਿਹੇ ਸੌਦੇ ਕੀਤੇ ਜਾਂਦੇ ਨੇ, ਉਹਨਾਂ ਦੇ ਵਿੱਚ ਬਕਾਇਦਾ ਤੌਰ 'ਤੇ ਡਾਕੂਮੈਂਟੇਸ਼ਨ ਹੁੰਦੀ ਆ। ਉਹ ਡਾਕੂਮੈਂਟਸ ਦੇ ਵਿੱਚ ਬਕਾਇਦਾ ਤੌਰ 'ਤੇ ਇਹਦੇ ਸਾਈਡ ਇਫੈਕਟ ਵੀ ਦਵਾਈ ਦੇ ਦੱਸੇ ਜਾਂਦੇ ਨੇ। ਦਵਾਈ ਐਂ ਨਹੀਂ ਵਿਕਦੀ ਹੁੰਦੀ ਵੀ ਊਈਂ ਦੇਤੀ, ਉਹ ਦਵਾਈ ਦੇ ਬਕਾਇਦਾ ਤੌਰ 'ਤੇ ਡਾਕੂਮੈਂਟੇਸ਼ਨ ਹੁੰਦੀ ਆ, ਹਰੇਕ ਮੈਡੀਸਨ ਦੇ ਸਾਈਡ ਇਫੈਕਟ ਨਾਲ ਦੱਸੇ ਜਾਂਦੇ ਨੇ। ਸ਼ਾਇਦ ਪੂਨਾਵਾਲਾ ਸਾਹਿਬ ਨੇ ਉਦੋਂ ਮੋਦੀ ਸਾਹਿਬ ਨੂੰ ਵੀ ਇਹਦੇ ਬਾਰੇ ਦੱਸਿਆ ਹੋਵੇ ਵੀ ਇਹਦੇ ਆ ਸਾਈਡ ਇਫੈਕਟ ਨੇ, ਇਹਦੇ ਨਾਲ ਬੰਦੇ ਮਰ ਸਕਦੇ ਨੇ, ਹਾਰਟ ਅਟੈਕ ਹੋ ਸਕਦੇ ਨੇ, ਬ੍ਰੇਨ ਸਟ੍ਰੋਕ ਹੋ ਸਕਦੇ ਨੇ, ਜਾਂ ਪਲੇਟਲੈਟਸ ਸੈੱਲ ਘੱਟ ਸਕਦੇ ਨੇ, ਜਾਂ ਟਾਈਫਾਇਡ ਵਗੈਰਾ ਕੋਈ ਵੀ ਬਿਮਾਰੀ, ਲੱਤਾਂ ਦੁਖਣੀਆਂ ਜਾਂ ਇਮਿਊਨਿਟੀ ਡਾਊਨ ਹੋਣੀ, ਕੋਈ ਵੀ ਤਰੀਕੇ ਦੀ ਬਿਮਾਰੀ ਹੋ ਸਕਦੀ ਆ, ਜਿਹੜੀ ਕਿ ਹੁਣ ਕੰਪਨੀ ਨੇ ਐਕਸੈਪਟ ਕੀਤੀ ਆ ਵੀ ਸਾਡੀ ਦਵਾਈ ਨਾਲ ਇਹ ਹੋ ਸਕਦੀ ਹੈਗੀ। ਸ਼ਾਇਦ ਲੋਨ ਮਨਜ਼ੂਰ ਕਰਨ ਵੇਲੇ ਇਹਨਾਂ ਨੇ ਵੈਕਸੀਨ ਨੂੰ ਵਧਾ ਚੜ੍ਹਾ ਕੇ ਜਿਹੜਾ ਪ੍ਰਚਾਰ ਕਰ ਰਹੇ ਨੇ, ਉਸ ਵਕਤ ਪ੍ਰਧਾਨ ਮੰਤਰੀ ਮੋਦੀ ਤੇ ਭਾਜਪਾ ਮੰਡਲੀ ਦੇ ਦਿਮਾਗ 'ਚ ਕੀ ਚੱਲ ਰਿਹਾ ਹੋਵੇਗਾ ਜਦੋਂ ਇਹਨਾਂ ਨੇ ਇਹਨਾਂ ਨੂੰ ਲੋਨ ਮਨਜ਼ੂਰ ਕੀਤਾ? ਉਦੋਂ ਵੀ ਇਹਨਾਂ ਨੂੰ ਪਤਾ ਹੋਵੇਗਾ ਵੀ ਇਹਦੇ ਸਾਈਡ ਇਫੈਕਟ ਨੇ, ਪਰ ਜਾਣ ਬੁੱਝ ਕੇ ਇਹਨਾਂ ਨੇ ਲੋਨ ਮਨਜ਼ੂਰ ਕੀਤਾ। ਪਰ ਭਾਈ ਸਾਹਿਬ, ਇਹ ਕੋਵੀਸ਼ੀਲਡ ਹੀ ਦੇਸ਼ ਦੇ ਵਿੱਚ ਕੋਵੀਸ਼ੀਲਡ ਹੀ ਜ਼ਿਆਦਾ ਲੱਗੀ ਆ, ਦੁਨੀਆ ਭਰ ਦੇ ਵਿੱਚ ਲੱਗੀ ਆ। ਅਸੀਂ ਤਾਂ ਡੁੱਬੇ ਨਾਲ ਦੁਨੀਆ ਵੀ ਡੁਬੋਲੀ। ਮਾਮਲਾ ਯੂਕੇ ਦੀ ਕੋਰਟ ਵਿੱਚ ਸਭ ਤੋਂ ਵੱਡਾ ਮਾਮਲਾ ਇਹ ਬਣ ਗਿਆ ਹੁਣ ਯੂਕੇ ਦੀ ਕੋਰਟ ਦੇ ਵਿੱਚ, ਕਿਉਂਕਿ ਇਹ ਇੱਕ ਬਹੁਤ ਵੱਡਾ ਮਾਮਲਾ ਜਿਹਦਾ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਗਿਆ। ਇਸ ਮਾਮਲੇ ਵਿੱਚ ਹੁਣ ਹੋਰ ਵੀ ਰਿਟਾਂ ਦਾਇਰ ਹੋਣਗੀਆਂ। ਇਹ ਨਹੀਂ ਵੀ ਇਕੱਲੀ ਉਹ ਇੱਕ ਬੰਦੇ ਨੇ ਰਿਟ ਦਾਇਰ ਕੀਤੀ ਆ, ਸੇਮ ਟੂ ਸੇਮ ਭਾਰਤ ਦੇ ਵਿੱਚ ਵੀ ਹੋਰ ਰਿਟ ਪਟੀਸ਼ਨਾਂ ਨੇ ਜਿਹੜੀਆਂ ਅਦਾਲਤ ਦੇ ਵਿੱਚ ਸੀਰਮ ਇੰਸਟੀਚਿਊਟ ਆਫ ਇੰਡੀਆ ਦੇ ਖਿਲਾਫ ਪਾਈਆਂ ਜਾਣਗੀਆਂ। ਅਗਰ ਅਚਾਨਕ ਮੌਤ ਹੁੰਦੀ ਆ ਤਾਂ ਆਪਣੀਆਂ ਅਦਾਲਤਾਂ ਦੇ ਵਿੱਚ ਇਹ ਕੇਸ ਵੀ ਆਉਣਗੇ, ਹੁਣ ਬਕਾਇਦਾ ਤੌਰ 'ਤੇ ਇਹ ਕੇਸ ਆਪਣੀਆਂ ਅਦਾਲਤਾਂ 'ਚ ਆਉਣਗੇ। ਇਹ ਭਾਈ ਸਾਹਿਬ, ਇਹ ਜ਼ਰੂਰੀ ਕਿਹਨੇ ਕੀਤੀ ਦਵਾਈ? ਇਹ ਕੋਵੀਸ਼ੀਲਡ ਦਾ ਟੀਕਾ ਜ਼ਰੂਰੀ ਕਿਹਨੇ ਕੀਤਾ ਵੀ ਜ਼ਰੂਰ ਲਵਾਓ? ਇਹਨੂੰ ਜ਼ਰੂਰੀ ਕਰਨ ਵਾਲੇ ਕੌਣ ਸੀ? ਕਰੋੜਾਂ ਕਰੋੜਾਂ ਦਾ ਰੋਕਥਾਮ ਕਰਨਾ ਸੀ ਤਾਂ ਤੁਹਾਨੂੰ ਸਮੇਂ ਸਿਰ, ਅਗਰ ਤੁਸੀਂ ਕਰੋੜਾਂ ਮੌਤਾਂ ਨੂੰ ਰੋਕਣਾ ਸੀ, ਤੁਸੀਂ ਕਰੋਨਾ ਦਾ ਰੋਕਥਾਮ ਕਰਨਾ ਸੀ, ਤਾਂ ਸਮੇਂ ਸਿਰ ਤੁਹਾਨੂੰ ਫਲਾਈਟਾਂ ਸੀਗੀਆਂ ਜਿਹੜੀਆਂ ਉਹ ਬੰਦ ਕਰਨੀਆਂ ਚਾਹੀਦੀਆਂ ਸੀ। ਉਸ ਟਾਈਮ ਤੁਸੀਂ ਲੋਕੋ ਦੇਖਿਆ ਹੋਊਗਾ ਦੋਸਤੋ, ਉਸ ਟਾਈਮ ਪੂਰੀ ਦੁਨੀਆ ਦੇ ਵਿੱਚ ਕਰੋਨਾ ਚੱਲ ਰਿਹਾ ਸੀ, ਪਰ ਸਾਡੇ ਪੂਰੀ ਦੁਨੀਆ 'ਚ ਹਾਹਾਕਾਰ ਮੱਚੀ ਹੋਈ ਸੀ, ਪਰ ਸਾਡੀਆਂ ਫਲਾਈਟਾਂ ਚੱਲ ਰਹੀਆਂ ਸੀ। ਅਮਰੀਕਾ ਵਰਗੇ ਦੇਸ਼ 'ਚ ਪੂਰਾ ਕਰੋਨਾ ਫੈਲਿਆ ਹੋਇਆ ਸੀ, ਸਾਡੀਆਂ ਫਲਾਈਟਾਂ ਚੱਲ ਰਹੀਆਂ ਸੀ। ਚਾਈਨਾ 'ਚ ਕਰੋਨਾ ਫੈਲਿਆ ਹੋਇਆ ਸੀ, ਸਾਡੀਆਂ ਫਲਾਈਟਾਂ ਚੱਲ ਰਹੀਆਂ ਸੀ। ਉਹਨਾਂ ਲੋਕਾਂ ਨੂੰ ਰੋਕਿਆ ਨਹੀਂ ਗਿਆ, ਲਿਆਂਦਾ ਗਿਆ, ਭਰ ਭਰ ਕੇ ਜਹਾਜ਼ ਲਿਆਂਦਾ ਗਿਆ, ਉਹ ਪੂਰੇ ਦੇਸ਼ ਦੇ ਵਿੱਚ ਫੈਲ ਗਏ। ਫੇਰ ਫਲਾਈਟਾਂ ਬੰਦ ਕੀਤੀਆਂ ਗਈਆਂ। ਫੇਰ ਫਲਾਈਟਾਂ ਬੰਦ ਕਰਨ ਤੋਂ ਬਾਅਦ ਲੋਕਡਾਊਨ ਲਾਇਆ ਗਿਆ। ਇਹਦਾ ਮਤਲਬ ਕਿ ਬਿਮਾਰੀ ਨੂੰ ਫੈਲਣ ਦਿੱਤਾ ਗਿਆ। ਇਹਦਾ ਮਤਲਬ ਇਹ ਆ ਕਿ ਬਿਮਾਰੀ ਦੇ ਫੈਲਣ ਤੋਂ ਬਾਅਦ ਇਹ, ਕਿਉਂਕਿ ਇਹ ਲੋਕ ਇਹੋ ਜਿਹੇ ਸੌਦੇ ਪਹਿਲਾਂ ਹੀ ਕਰ ਲੈਂਦੇ ਨੇ, ਇਹਦਾ ਮਤਲਬ ਇਹ ਆ ਕਿ ਬਿਮਾਰੀ ਦੇ ਫੈਲਣ ਤੋਂ ਬਾਅਦ ਟੀਕਾਕਰਨ ਅਭਿਆਨ ਰਾਹੀਂ ਕਿਸੇ ਕੰਪਨੀ ਨੂੰ ਫਾਇਦਾ ਦੇਣਾ ਸੀ। ਇਹ ਸਰਕਾਰ ਦੇ ਉੱਪਰ ਬੈਠੇ ਜਿਹੜੇ ਮੋਦੀ ਸਾਹਿਬ ਨੇ, ਉਹਨਾਂ ਨੇ ਫਾਇਦਾ ਦੇਣਾ ਸੀ। ਇਹ ਕੰਪਨੀ ਤੋਂ ਮਿਲਿਆ ਕੀ? ਇਹ ਕੰਪਨੀ ਤੋਂ ਸਰਕਾਰ ਨੂੰ ਕੀ ਮਿਲਿਆ? ਕਿਉਂ ਫਾਇਦੇ ਦਿੱਤੇ ਗਏ ਕੰਪਨੀ ਨੂੰ? ਇਲੈਕਟਰਲ ਬੌਂਡ ਰਾਹੀਂ ਸਾਨੂੰ ਸਾਰਾ ਪਤਾ ਲੱਗ ਗਿਆ, ਜਿਹੜੇ ਇਲੈਕਟ੍ਰਿਕ ਬੌਂਡ ਰਾਹੀਂ ਸੀਰਮ ਇੰਸਟੀਚਿਊਟ ਆਫ ਇੰਡੀਆ ਨੇ 50 ਕਰੋੜ ਦਾ ਚੁਣਾਵੀ ਚੰਦਾ ਦਿੱਤਾ, ਜਿਹਦੇ ਵਿੱਚ ਜ਼ਿਆਦਾਤਰ ਚੰਦਾ ਗਾ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਦਿੱਤਾ ਗਿਆ। 50 ਕਰੋੜ ਦੇ ਬਦਲੇ ਇਸ ਦੇਸ਼ ਦੇ ਲੋਕਾਂ ਦੀ, ਲੱਖਾਂ ਲੋਕਾਂ ਦੀ ਜਨਤਾ ਦੇ ਨਾਲ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਗਿਆ ਇਹ ਪੈਸਿਆਂ ਦੇ ਪਿੱਛੇ, ਇਹ ਕਾਗਜ਼ਾਂ ਦੇ ਪਿੱਛੇ। ਹਜੇ ਤੱਕ ਵੀ ਮੈਂ ਤਾਂ ਹੈਰਾਨ ਆ, ਭੇਡਾਂ ਸਮਝੀਆਂ ਨਹੀਂ ਹੈਗੀਆਂ, ਜਿਹੜੀਆਂ ਭੇਡਾਂ ਮਗਰ ਲੱਗੀਆਂ ਹੋਈਆਂ ਨੇ, ਜਿਹੜੀਆਂ ਮਿਣ ਮਿਣ ਕਰਦੀਆਂ ਫਿਰਦੀਆਂ ਨੇ, ਹਲੇ ਤੱਕ ਵੀ ਸਮਝ ਨਹੀਂ ਰਹੀਆਂ ਵੀ ਤੁਹਾਡੇ ਨਾਲ ਏਡੇ ਏਡੇ ਖਿਲਵਾੜ ਕੀਤੇ ਗਏ। ਇੱਕ ਵਿਅਕਤੀ ਇੱਕ ਪਰਿਵਾਰ ਲਈ ਕਿੰਨਾ ਜ਼ਰੂਰੀ ਹੁੰਦਾ ਗਾ, ਕਿੰਨਾ ਇੱਕ ਵਿਅਕਤੀ ਦੀ ਜਾਨ, ਜਿਹੜੇ ਪਰਿਵਾਰ 'ਚੋਂ ਵਿਅਕਤੀ ਚਲਿਆ ਜਾਂਦਾ ਉਹਨੂੰ ਪਤਾ ਹੁੰਦਾ ਵੀ ਉਹਦੀ ਕਿੰਨੀ ਜ਼ਰੂਰੀ ਹੈਗੀ ਜਾਨ, ਉਹ ਪਰਿਵਾਰ ਦੀ ਖਾਤਰ ਕਿੰਨਾ ਵਿਅਕਤੀ ਜ਼ਰੂਰੀ ਹੁੰਦਾ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਸਰਕਾਰ ਦੀ ਨਿਗਾਹ 'ਚ, ਮੋਦੀ ਉਹਨਾਂ ਦੀ ਨਿਗਾਹ 'ਚ ਕੋਈ ਚੀਜ਼ ਨਹੀਂ, ਜਿੰਨੇ ਮਰਜ਼ੀ ਮਰ ਜਾਣ। ਜਿਸ ਵਿਅਕਤੀ ਨੇ ਸਰਟੀਫਿਕੇਟ ਦੇ ਨਾਲ ਤੁਸੀਂ ਬੱਸ 'ਚ ਬੈਠ ਸਕਦੇ ਸੀ, ਤੁਸੀਂ ਜਿਸ ਵਿਅਕਤੀ ਦੇ ਸਰਟੀਫਿਕੇਟ ਨਾਲ ਤੁਸੀਂ ਕਿਤੇ ਵੀ ਐਂਟਰੀ ਲੈ ਸਕਦੇ ਸੀ। ਦੇਸ਼ ਦੇ ਵਿੱਚ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੋਟੋ ਵਾਲਾ ਜਿਹੜਾ ਵੈਕਸੀਨ ਸਰਟੀਫਿਕੇਟ ਆ, ਉਹ ਚੱਲਦਾ ਰਿਹਾ। ਦੇਸ਼ ਵਿਦੇਸ਼ ਵਿੱਚ ਹੋਟਲਾਂ ਤੇ ਰੈਸਟੋਰੈਂਟਾਂ ਦੇ ਲੋਕ, ਬਾਹਰ ਦੇ ਲੋਕ ਇਹ ਕਹਿੰਦੇ ਸੀ, ਕਹਿੰਦੇ ਕਿ ਇਹ ਬੰਦੇ ਦੀ ਫੋਟੋ ਦਿਹਾੜੀ ਦੇ ਵਿੱਚ 5-7 ਵਾਰ ਸਾਡੇ ਸਾਹਮਣੇ ਆ ਜਾਂਦੀ ਆ, ਅਸੀਂ ਦੇਖ ਕੇ ਹੀ ਸਮਝ ਜਾਂਦੇ ਹਾਂ ਇਹ ਕੌਣ ਆ। ਉਹੀ ਆ ਕੋਵੀਸ਼ੀਲਡ ਦਾ ਸਰਟੀਫਿਕੇਟ ਸੀ ਜਿਹੜਾ ਜਿਹਨੂੰ ਦਿਖਾ ਕੇ ਜਹਾਜ਼ ਚੜ੍ਹਿਆ ਜਾਂਦਾ ਸੀ, ਜਿਹਨੂੰ ਦਿਖਾ ਕੇ ਬਾਰਾਂ ਦੇ ਵਿੱਚ, ਹੋਟਲਾਂ ਦੇ ਵਿੱਚ, ਰੈਸਟੋਰੈਂਟਾਂ ਦੇ ਵਿੱਚ ਜਾਇਆ ਜਾਂਦਾ ਸੀ। ਹਰੇਕ ਪੈਟਰੋਲ ਪੰਪ 'ਤੇ, ਰੋਡਵੇਜ ਦੀਆਂ ਬੱਸਾਂ 'ਤੇ, ਹੋਰ ਸਰਕਾਰੀ ਸਥਾਨਾਂ 'ਤੇ ਜਗ੍ਹਾ ਜਗ੍ਹਾ vaccine free, vaccine free, vaccine free ਦੇ ਬੋਰਡ ਲੱਗੇ ਹੋਏ ਸੀ। ਇਹ ਹਰੇਕ ਜਗ੍ਹਾ ਪ੍ਰਧਾਨ ਮੰਤਰੀ ਮੋਦੀ ਜੀ ਦਾ ਚਿਹਰਾ ਅੱਗੇ ਆ ਜਾਂਦਾ ਸੀ, ਫ੍ਰੀ ਵੈਕਸੀਨ ਲਵਾਓ, ਫ੍ਰੀ ਵੈਕਸੀਨ ਲਵਾਓ। ਹੁਣ ਆਹ ਰਿਜ਼ਲਟ ਨਿਕਲ ਰਹੇ ਨੇਗੇ। ਪਰ ਇੱਕ ਵਾਰ ਵੀ ਮੋਦੀ ਜੀ ਨੇ ਦੱਸਿਆ ਕਿ ਇਹਦੇ ਸਾਈਡ ਇਫੈਕਟ ਵੀ ਹੋ ਸਕਦੇ ਨੇ, ਭਾਈ ਤੁਸੀਂ ਨਹੀਂ ਵੀ ਲਵਾਉਣੀ ਤਾਂ ਨਾ ਲਵਾਓ, ਇਹਦੇ ਨਾਲ ਦੁਰਲੱਭ ਬਿਮਾਰੀਆਂ ਹੋ ਸਕਦੀਆਂ ਨੇ। ਜੇਮਜ ਕੋਰਟ, ਹੁਣ ਜਿਹੜੇ ਬੰਦੇ ਨੇ ਕੇਸ ਕੀਤਾ, ਕੰਪਨੀ ਨੂੰ ਕਿਉਂ ਦੱਸਣਾ ਪਿਆ, ਉਹਦੇ ਬਾਰੇ ਵੀ ਮੈਂ ਦੱਸਦਾ। ਜੇਮਜ ਕੋਰਟ ਨਾਂ ਦਾ ਵਿਅਕਤੀ ਆ ਜਿਹਨੇ ਕੋਰਟ ਕੇਸ ਕੀਤਾ। ਉਹਦੇ ਜਵਾਬ ਵਿੱਚ ਜਿਹੜਾ ਐਸਟਰਾਟੋਨਿਕ ਜਿਹੜੀ ਕੰਪਨੀ ਆ ਗਈ, ਐਸਟਰਾਜੈਨਿਕਾ ਜਿਹੜੀ ਕੰਪਨੀ ਆ, ਉਹਨੇ ਇਹਦੇ ਜਵਾਬ ਦੇ ਵਿੱਚ ਦੱਸਿਆ ਕਿ ਇਹਦੇ ਨਾਲ DTS ਵਰਗੀਆਂ ਦੁਰਲੱਭ ਬਿਮਾਰੀਆਂ ਹੋ ਸਕਦੀਆਂ ਨੇ, ਜਿਹਨੂੰ ਆਪਾਂ ਖੂਨ ਦਾ ਜੰਮਣਾ ਕਹਿ ਦਿੰਦੇ ਹਾਂ। ਖੂਨ ਜੰਮਣ ਤੋਂ ਬਾਅਦ ਆਪਾਂ ਨੂੰ ਪਤਾ ਹਾਰਟ ਅਟੈਕ ਵਗੈਰਾ, ਹੋਰ ਕਿੰਨੀਆਂ ਬਿਮਾਰੀਆਂ, ਬ੍ਰੇਨ ਸਟ੍ਰੋਕ, ਹੋਰ ਲੱਤਾਂ ਵਗੈਰਾ ਦੁਖਣਾ, ਕਿੰਨੀਆਂ ਬਿਮਾਰੀਆਂ ਇਹਦੇ ਨਾਲ ਜਿਹੜੀਆਂ ਹੋ ਸਕਦੀਆਂ ਨੇ। ਜੇਮਜ ਕੋਟ ਹੈਗਾ ਜਿਹੜਾ, ਉਹਨੂੰ ਦਿਮਾਗ ਦੇ ਸਟ੍ਰੋਕ ਤੋਂ ਪੀੜਤ ਹੈਗਾ ਉਹ ਕੋਵੀਸ਼ੀਲਡ ਵੈਕਸੀਨ ਆ ਗਈ ਜਿਹੜੀ ਕੋਵੀਸ਼ੀਲਡ ਵੈਕਸੀਨ, ਇਹਨੂੰ ਹੀ ਜ਼ਿੰਮੇਵਾਰ ਮੰਨਦਾ ਗਾ ਉਹ। ਐਸਟਰਾਜੈਨਿਕਾ ਦਾ ਦੂਜਾ ਨਾਮ ਹੀ ਕੋਵੀਸ਼ੀਲਡ ਹੈ, ਉਹੀ ਫਾਰਮੂਲਾ, ਉਤਪਾਦਨ ਦੀ ਪ੍ਰਕਿਰਿਆ ਉਹੀ। ਉਦੋਂ ਇਹਨੂੰ ਵੈਕਸੀਨ ਕਿੰਗ ਕਹਿੰਦੇ ਸੀ, ਆਪਣੇ ਮੋਦੀ ਸਾਹਿਬ ਨੂੰ ਵੈਕਸੀਨ ਕਿੰਗ, ਵੈਕਸੀਨ ਕਿੰਗ ਕਹਿੰਦੇ ਸੀ, ਫੜ ਲਓ ਪੂੰਛ ਵੈਕਸੀਨ ਕਿੰਗ ਦੀ। ਜ਼ਬਰਦਸਤੀ ਇੰਜੈਕਸ਼ਨ ਠੋਕੇ ਗਏ। ਊਂ ਤਾਂ ਕਹਿ ਦਿੰਦੇ ਸੀ ਟੀਕੇ ਵਾਲੇ ਵੀ ਲਵਾਉਣਾ ਲਵਾਓ, ਨਹੀਂ ਲਵਾਉਣਾ ਤੁਹਾਡੀ ਮਰਜ਼ੀ ਆ, ਪਰ ਸਰਕਾਰੀ ਕਰਮਚਾਰੀਆਂ ਦੇ ਜਾਣ ਬੁੱਝ ਕੇ ਇੰਜੈਕਸ਼ਨ ਠੋਕੇ ਗਏ, ਜਾਣ ਬੁੱਝ ਕੇ ਧੱਕੇ ਨਾਲ ਲਿਜਾ ਲਿਜਾ ਕੇ ਉਹਨਾਂ ਦੇ, ਨਹੀਂ ਤੁਹਾਡੀਆਂ ਤਨਖਾਹਾਂ ਬੰਦ ਹੋ ਜਾਣਗੀਆਂ, ਤੁਹਾਡੇ ਭੱਤੇ ਬੰਦ ਹੋ ਜਾਣਗੇ, ਧੱਕੇ ਨਾਲ ਉਹਨਾਂ ਦੇ ਉਹ ਲੋਕਾਂ ਦੇ ਬੂਸਟਰ ਡੋਜ਼ ਵੀ ਠੋਕਤੀ। ਬੂਸਟਰ ਡੋਜ਼ਾਂ ਵਿੱਚ ਵਿੱਚ ਤਾਂ ਚੌੜੇ ਹੋਏ ਫਿਰਦੇ ਨੇ, ਤਿੰਨ ਤਿੰਨ ਚਾਰ ਚਾਰ ਡੋਜ਼ਾਂ ਲਵਾਈ ਫਿਰਦੇ ਨੇ, ਉਹਨਾਂ ਦਾ ਤਾਂ ਬਣ ਗਿਆ ਕੰਮ ਬਸ। ਚਾਰ ਚਾਰ ਡੋਜ਼ਾਂ, ਬੂਸਟਰ ਡੋਜ਼ਾਂ ਲਵਾਈ ਫਿਰਦੇ ਨੇ, ਜਿਹੜੀਆਂ ਦੋ ਜ਼ਰੂਰੀ ਸੀ ਉਦੋਂ ਬਾਅਦ 'ਚ ਵੀ ਲਵਾ ਲਈਆਂ। ਹੁਣ ਕਿਸੇ ਦੇ ਹੱਡੀ ਦਰਦ, ਕਿਸੇ ਦੇ ਕੋਈ ਅਟੈਕ ਆ ਰਿਹਾ, ਕਿਸੇ ਨੇ ਕਿਸੇ ਦੀਆਂ ਲੱਤਾਂ ਦੁਖਦੀਆਂ ਨੇ, ਕਿਸੇ ਦੇ ਕੁਛ ਹੁੰਦਾ, ਕਿਸੇ ਦੇ ਦਿਮਾਗ ਦਾ ਸਟ੍ਰੋਕ, ਇਹੋ ਜਿਹੇ ਬਿਮਾਰੀਆਂ ਜੋ ਦੇਖੀਆਂ ਨਹੀਂ ਅੱਜ ਤੱਕ, ਸੁਣੀਆਂ ਨਹੀਂ, ਉਹੀ ਜਿਹੇ ਬਿਮਾਰੀਆਂ ਲੋਕਾਂ ਨੂੰ ਲੱਗ ਰਹੀਆਂ ਨੇਗੀਆਂ। ਹੁਣ ਤਾਂ ਨਿਕਲ ਕੇ ਸਾਹਮਣੇ ਆ ਗਿਆ, ਹੁਣ ਤਾਂ ਕੰਪਨੀ ਨੇ ਕਹਿਤਾ ਵੀ ਸਾਡੀ ਦਵਾਈ ਦਾ ਸਾਈਡ ਇਫੈਕਟ ਹੈ। ਹੁਣ ਦੱਸੋ ਤੁਸੀਂ ਮੋਦੀ ਸਾਹਿਬ, ਹੁਣ ਤੁਸੀਂ ਲੋਕਾਂ ਨੂੰ ਹਨੇਰੇ ਵਿੱਚ ਰੱਖਿਆ, ਹਨੇਰੇ 'ਚ ਰੱਖ ਕੇ ਤੁਸੀਂ ਇੱਕ ਤਰੀਕੇ ਦਾ ਸਰਕਾਰੀ ਵੀ ਫਾਇਦਾ ਲਿਆ, ਤੁਸੀਂ ਕੰਪਨੀ ਨੂੰ ਵੀ ਫਾਇਦਾ ਦਿੱਤਾ। ਕੀ ਤੁਸੀਂ ਆਪਣੇ ਪ੍ਰਚਾਰ ਲਈ ਇਹ ਕੀਤਾ? ਕੀ ਤੁਸੀਂ ਚੰਦ ਪੈਸਿਆਂ ਲਈ ਇਹ ਕੀਤਾ? ਚੁਣਾਵੀ ਚੰਦੇ ਲਈ ਇਹ ਕੀਤਾ? ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ, ਹਨੇਰੇ ਦੇ ਵਿੱਚ ਰੱਖਿਆ। ਇਹ ਦੇਸ਼ ਦੀ ਜਨਤਾ ਦੀ ਜਿਹੜੀ ਜਾਨ ਦੀ ਕੀਮਤ ਆ, ਕੁਝ ਰੁਪਈਏ ਹੋ ਗਈ ਬਸ। ਕੀ 50 ਕਰੋੜ ਰੁਪਈਆ ਲਿਆ ਤੁਸੀਂ? 50 ਕਰੋੜ ਰੁਪਈਆ ਲੈ ਕੇ ਤੁਸੀਂ ਐਡਾ ਵੱਡਾ ਝੂਠ ਬੋਲ ਗਏ। ਇਹ ਦੇਸ਼ ਦੇ ਪੂੰਜੀਪਤੀ ਨੇ ਜਿਹੜੇ ਚੁਣਾਵੀ ਚੰਦਾ ਦਿੰਦੇ ਨੇ, ਉਹ ਦੇਸ਼ ਦੀ ਜਨਤਾ ਨਾਲ ਜਦੋਂ ਮਰਜ਼ੀ ਜਦ ਮਰਜ਼ੀ ਉਹ ਦੇਸ਼ ਦੀ ਜਨਤਾ ਦੀ ਜ਼ਿੰਦਗੀ ਨਾਲ ਖੇਡਣ ਖੁੱਲ੍ਹੀ ਛੋਟ ਦਿੱਤੀ ਹੋਈ ਹੈਗੀ ਤੁਸੀਂ। ਮੋਦੀ ਸਾਹਿਬ ਦੱਸੋ, ਤੁਸੀਂ ਜਵਾਬ ਦੇਣੇ ਪੈਣਗੇ ਇਹਨਾਂ ਗੱਲਾਂ ਦੇ। ਹੁਣ ਬਵਾਲ ਮੱਚਣ ਵਾਲਾ ਗਾ, ਬਾਹਰ ਆ ਜਾਵੇਗੀ ਦੇਸ਼ ਦੀਆਂ ਕੋਰਟਾਂ ਦੇ ਵਿੱਚ। ਇੰਨੇ ਮੁਕੱਦਮੇ ਹੁਣ ਜਾਣਗੇ ਕੋਵੀਸ਼ੀਲਡ ਦੇ, ਇਹ ਮਿਸਟਰ ਪੂਨਾਵਾਲਾ ਦੇ ਖਿਲਾਫ, ਕੋਵੀਸ਼ੀਲਡ ਦੇ ਖਿਲਾਫ, ਐਸਟਰਾਜੈਨਿਕਾ ਦੇ ਖਿਲਾਫ ਇੰਨੇ ਮੁਕੱਦਮੇ ਹੁਣ ਦਾਇਰ ਹੋਣੇ ਨੇ, ਕਿਉਂਕਿ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕੋਵੀਸ਼ੀਲਡ ਦੇ ਇੰਜੈਕਸ਼ਨ ਜ਼ਿਆਦਾ ਲੱਗੇ ਨੇ, ਜਿਹੜੀ ਕੋਵੈਕਸਿਨ ਆ ਉਹਦੇ ਇੰਜੈਕਸ਼ਨ ਘੱਟ ਲੱਗੇ ਨੇ, ਜ਼ਿਆਦਾ ਕੋਵੀਸ਼ੀਲਡ ਦੇ ਇੰਜੈਕਸ਼ਨ ਲੱਗੇ ਨੇ। ਭਲਾ ਹੋਵੇ ਕੋਰੋਨਲ ਜਿਹੜੀ ਉਹ ਰਾਮਦੇਵ ਨੇ ਬਣਾ ਲਈ ਸੀ, ਉਹਦਾ ਨਹੀਂ ਸੀ ਕਿਤੇ ਪ੍ਰਚਾਰ ਹੋ ਗਿਆ ਸਾਰੇ ਦੇਸ਼ 'ਚ। ਉਹ ਲੱਗ ਜਾਂਦੀ, ਉਹਦੇ ਪਤਾ ਨਹੀਂ ਕਿੰਨੇ ਕੁ ਸਾਈਡ ਇਫੈਕਟ ਹੋਣੇ ਸੀ। ਉਹਦਾ ਚੱਲ ਭਲਾ ਹੋਵੇ, ਮੋਦੀ ਦੇ ਮੰਤਰੀ ਜਾ ਜਾ ਕੇ ਉਹਦੀ ਪ੍ਰਚਾਰ ਪ੍ਰਸਾਰ ਕਰਦੇ ਸੀ, ਉਹਦਾ ਜਾ ਕੇ ਉਹਨੂੰ ਇੱਕ ਤਰੀਕੇ ਨਾਲ ਉਹਦਾ ਪੂਰਾ ਘੁੰਡ ਚਕਾਈ ਕਰਕੇ ਆਏ। ਜਿਹੜੀ ਕੋਰੋਨਲ ਤੀ ਉਹ ਨਹੀਂ ਚੱਲੀ। ਹੁਣ ਬਾਬਾ ਰਾਮਦੇਵ ਦੀਆਂ ਸਾਰੀਆਂ ਦਵਾਈਆਂ ਹੀ ਫੇਲ ਹੋਈ ਜਾਂਦੀਆਂ ਨੇ। ਆਹ 16 ਪ੍ਰੋਡਕਟ ਹੁਣ ਨੇ ਜਿਨ੍ਹਾਂ 'ਤੇ ਕੱਲ੍ਹ ਸੁਪਰੀਮ ਕੋਰਟ ਨੇ ਬੈਨ ਲਾਇਆ ਗਾ। ਹੋਰ ਕਿਤੇ ਦੀ ਕੋਰੋਨਲ ਨਹੀਂ ਤੀ ਚੱਲ ਗਈ, ਹੋਰ ਮਾਰ ਦਿੰਦੇ ਲੋਕਾਂ ਨੂੰ ਇਹ। ਹੁਣ ਬਾਕੀ ਇਹ ਆ ਭਾਈ ਮੋਦੀ ਸਾਹਿਬ, ਹੁਣ ਦੇਖੋ ਜਿੱਥੇ ਤੱਕ ਹੁਣ ਤੁਸੀਂ ਜਵਾਬ ਦੇਣਾ, ਜੇ ਸੀਰਮ ਇੰਸਟੀਚਿਊਟ ਆਫ ਇੰਡੀਆ ਨੇ ਜਵਾਬ ਦੇਣਾ ਤਾਂ ਮੋਦੀ ਸਾਹਿਬ ਜਵਾਬ ਤੁਹਾਨੂੰ ਵੀ ਦੇਣਾ ਪਊਗਾ। ਜਵਾਬ ਅਗਰ ਸੀਰਮ ਇੰਸਟੀਚਿਊਟ ਆਫ ਇੰਡੀਆ ਦਿੰਦੀ ਆ, ਅਗਰ ਉਹ ਜ਼ਿੰਮੇਵਾਰ ਆ ਤਾਂ ਮੋਦੀ ਸਾਹਿਬ ਜ਼ਿੰਮੇਵਾਰ ਤੁਸੀਂ ਵੀ ਉਨੇ ਹੀ ਹੋ, ਕਿਉਂਕਿ ਤੁਹਾਨੂੰ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਸੀ। ਤੁਸੀਂ ਲੋਨ ਮਨਜ਼ੂਰ ਕੀਤੇ, ਤੁਸੀਂ ਖੁੱਲ੍ਹੀਆਂ ਛੋਟਾਂ ਦਿੱਤੀਆਂ, ਤੁਸੀਂ ਆਪ ਪ੍ਰਚਾਰ ਕਰ ਕਰਕੇ, ਆਪਦੀਆਂ ਫੋਟੋਆਂ ਲਾ ਲਾ ਕੇ, ਤੁਸੀਂ ਚੁਣਾਵੀ ਚੰਦੇ ਕਰਕੇ ਤੁਸੀਂ ਇਹਦੇ ਜਿਹੜੇ ਸਾਈਡ ਇਫੈਕਟ ਸੀ ਇਹਨਾਂ ਨੂੰ ਗੁਪਤ ਰੱਖਿਆ। ਦੋਸਤੋ, ਇਹ ਅੱਜ ਦੀ ਨਵੀਂ ਖਬਰ ਹੈ। ਮੇਰੀ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹੁਣ ਮੋਦੀ ਸਾਹਿਬ ਦੇਖੋ ਜਵਾਬ ਦਿੰਦੇ ਨੇ ਕਿ ਨਹੀਂ ਦਿੰਦੇ, ਉਹ ਤਾਂ ਉਹਨਾਂ ਦੀ ਮਰਜ਼ੀ ਹੈਗੀ, ਪਰ ਇਹ ਬਹੁਤ ਵੱਡਾ ਬਵੰਡਰ ਹੋਇਆ ਗਾ, ਬਹੁਤ ਵੱਡਾ ਬਵੰਡਰ ਹੋਇਆ ਕਿ ਲੋਕਾਂ ਦੀ ਜ਼ਿੰਦਗੀ ਦੇ ਨਾਲ ਖੇਡਿਆ ਗਿਆ ਇੱਕ ਤਰੀਕੇ ਦਾ। ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।